ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਘੈਂਟ ਜਿਹੀ ਟੈਕਨੋਲੋਜੀ ਬਾਰੇ, ਜਿਹਦਾ ਕਿ ਤੁਹਾਡੇ ਰੋਜ਼ਾਨਾ ਜ਼ਿੰਦਗੀ ਤੇ ਯੂਜ਼ ਵੀ ਬਹੁਤ ਜ਼ਿਆਦਾ ਹੈ, ਤੁਸੀਂ ਵਰਤੋਂ ਵੀ ਕਰਦੇ ਹੈ, ਡੇਲੀ ਬੇਸਿਸ ਤੇ ਆਪਾਂ ਵਰਤੋਂ ਕਰਦੇ ਹਾਂ, ਪਰ ਆਪਾਂ ਨਹੀਂ ਪਤਾ ਇਹ ਹੈ ਕੀ ਹੈ। ਮੈਂ ਗੱਲ ਕਰ ਰਹੇ ਹਾਂ ਜੀ QR code ਦੀ। ਆਹ ਦੇਖੋ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ, ਇਹਨੂੰ ਕਹਿੰਦੇ ਜੀ ਆਪਾਂ QR code. ਦੋਸਤੋ, ਹੈ ਕਿਆ? QR code ਦਾ ਪੂਰਾ ਮਤਲਬ ਹੈ ਜੀ ਕੁਇਕ ਰਿਸਪੌਂਸ ਕੋਡ। ਕੀ ਮਤਲਬ ਹੈ ਜੀ ਪੂਰਾ? Quick response code. ਇਹ ਇੱਕ ਤਰ੍ਹਾਂ ਦੀ ਟੈਕਨੋਲੋਜੀ ਹੈ, ਜਦੋਂ ਆਪਾਂ ਨੇ ਡਿਜੀਟਲ ਦੇ ਮੀਡੀਆ ਦੇ ਦੁਆਰਾ ਕਿਸੇ ਤੋਂ ਵੀ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, QR code ਦੇ ਵਿੱਚ ਆਪਾਂ ਕਿਸੇ ਵੀ ਤਰ੍ਹਾਂ ਦਾ ਡਾਟਾ ਐਂਟਰ ਕਰ ਸਕਦੇ ਹਾਂ, ਤਾਂ ਜੋ ਅੱਗੇ ਵਾਲਾ ਬੰਦਾ ਆਪਣੇ ਫੋਨ ਦੇ ਨਾਲ ਇਸ ਚੀਜ਼ ਨੂੰ ਸਕੈਨ ਕਰੇਗਾ। ਸਕੈਨ ਕਰਨ ਦੇ ਨਾਲ ਜਿਹੜਾ ਵੀ ਤੁਸੀਂ ਡਾਟਾ QR code ਦੇ ਵਿੱਚ ਪਾਇਆ ਹੋਇਆ, ਉਹ ਸਾਰਾ ਫੈਚ ਕਰ ਲਏਗਾ ਉਸ ਚੀਜ਼ ਨੂੰ ਤੇ ਉਸ ਚੀਜ਼ ਦਾ ਜਵਾਬ ਦੇ ਪਾਏਗਾ। ਠੀਕ ਹੈ ਦੋਸਤੋ, ਇਹਨੂੰ ਕਹਿੰਦੇ ਆ ਜੀ ਕੁਇਕ ਰਿਸਪੌਂਸ ਕੋਡ। ਜੇਕਰ ਹੋਰ ਫਰਦਰ ਅੱਗੇ ਡਾਊਟ ਹੈ, ਵੀਡੀਓ ਨੀਚੇ ਕਮੈਂਟ ਕਰੋ, ਮੈਂ ਤੁਹਾਡੇ ਕਮੈਂਟ ਦਾ ਨਾ ਵਨ ਬਾਏ ਵਨ ਜਵਾਬ ਦਿੰਦਾ। ਠੀਕ ਹੈ ਜੀ, ਇੰਨਾ ਹੀ ਬੇਸਿਕ। ਇਹਨੂੰ ਕਹਿੰਦੇ ਜੀ ਆਪਾਂ QR code. ਆਪਾਂ ਡੇਲੀ ਦੇਖਦੇ ਹਾਂ ਫੋਨ ਦੇ ਉੱਪਰ, ਤੁਹਾਡੇ ਪੈਨ ਦੇ ਉੱਪਰ, ਬੁੱਕ ਦੇ ਉੱਪਰ, ਜਾਂ ਕਿਤੇ ਬਾਹਰ ਕੋਈ ਨਾ ਕੋਈ ਵੱਡਾ ਫਲੈਕਸ ਬੋਰਡ ਲੱਗਿਆ ਹੁੰਦਾ, ਉੱਥੇ ਵੀ ਲੱਗਿਆ ਹੁੰਦਾ। ਇਹਦਾ ਪੂਰਾ ਮਤਲਬ ਹੈ ਜੀ ਕੁਇਕ ਰਿਸਪੌਂਸ ਕੋਡ। ਸਤਿ ਸ਼੍ਰੀ ਅਕਾਲ, thank you ਦੋਸਤੋ।